K L Rahul ਦੇ ਘਰ ਗੂੰਜੀਆਂ ਕਿਲਕਾਰੀਆਂ, ਆਥੀਆ ਸ਼ੈਟੀ ਨੇ ਦਿੱਤਾ ਬੇਟੀ ਨੂੰ ਜਨਮ। ਤੁਸੀਂ ਵੇਖ ਰਹੇ ਹੋ ਜੀ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟਸ ਦੇ ਨਾਲ ਭਰਿਆ show Nave Nakore। K L Rahul ਅਤੇ ਆਥੀਆ ਸ਼ੈਟੀ ਮਾਤਾ-ਪਿਤਾ ਬਣ ਗਏ ਨੇ। ਇਸ ਜੋੜੇ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸ਼ੇਅਰ ਕਰਕੇ ਪ੍ਰਸ਼ੰਸਕਾਂ ਦੇ ਨਾਲ ਆਪਣੀ ਖੁਸ਼ੀ ਸਾਂਝੀ ਕੀਤੀ ਹੈ। ਆਥੀਆ ਸ਼ੈਟੀ ਨੇ ਇੱਕ ਪਿਆਰੀ ਬੇਟੀ ਨੂੰ ਜਨਮ ਦਿੱਤਾ ਹੈ। ਇਸ ਜੋੜੇ ਨੇ ਇੰਸਟਾਗ੍ਰਾਮ ਤੇ ਇੱਕ ਪੋਸਟ ਪਾਈ ਹੈ, ਜਿਸ ਦੇ ਵਿੱਚ ਦੋ ਹੰਸਾਂ ਦੀ ਪੇਂਟਿੰਗ ਦੇ ਨਾਲ ਸੰਦੇਸ਼ ਦਿੱਤਾ ਗਿਆ। ਇੱਕ ਬੇਟੀ ਨੇ ਜਨਮ ਲਿਆ ਚੌਵੀ ਤਿੰਨ ਦੋ ਹਜ਼ਾਰ ਪੱਚੀ, ਆਥੀਆ ਅਤੇ ਰਾਹੁਲ। ਉਹਨਾਂ ਨੇ ਪੋਸਟ ਦੇ ਕੈਪਸ਼ਨ ਦੇ ਵਿੱਚ ਇੱਕ ਪਰੀ ਦਾ ਇਮੋਜੀ ਵੀ ਸਾਂਝਾ ਕੀਤਾ, ਜਿਸ ਦੇ ਵਿੱਚ ਉਸ ਦੀ ਖੁਸ਼ੀ ਸਾਫ਼ ਦਿਖਾਈ ਦਿੰਦੀ ਹੈ। ਜਿਵੇਂ ਹੀ KL ਰਾਹੁਲ ਅਤੇ ਆਥੀਆ ਸ਼ੈਟੀ ਨੇ ਆਪਣੀ ਬੇਟੀ ਦੇ ਆਉਣ ਦੀ ਖਬਰ ਸਾਂਝੀ ਕੀਤੀ ਤਾਂ ਪ੍ਰਸ਼ੰਸਕਾਂ ਨੇ ਉਹਨਾਂ ਨੂੰ ਵਧਾਈਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਕਿਆਰਾ ਅਡਵਾਨੀ, ਅਰਜੁਨ ਕਪੂਰ, ਸਾਗਰਿਕਾ ਘਾਟਗੇ, ਮਸਾਬਾ ਗੁਪਤਾ, ਸ਼ਨਾਇਆ ਕਪੂਰ ਵਰਗੇ ਸਿਤਾਰਿਆਂ ਨੇ ਉਹਨਾਂ ਨੂੰ ਮਾਤਾ-ਪਿਤਾ ਬਣਨ ਤੇ ਵਧਾਈ ਦਿੱਤੀ। ਅਰਜੁਨ ਨੇ ਕਮੈਂਟ ਕੀਤਾ, ਮੁਬਾਰਕਾਂ ਦੋਸਤੋ, ਜਦਕਿ ਪਰਿਨੀਤੀ ਚੋਪੜਾ ਨੇ ਲਿਖਿਆ, ਮੁਬਾਰਕਾਂ ਦੋਸਤੋ। ਕਿਆਰਾ ਅਡਵਾਨੀ ਨੇ ਰੈੱਡ ਹਾਰਟ ਇਮੋਜੀ ਸ਼ੇਅਰ ਕੀਤਾ ਕਿ ਉਹ ਮਾਂ ਬਣਨ ਵਾਲੀ ਹੈ। ਆਥੀਆ ਸ਼ੈਟੀ ਅਤੇ KL ਰਾਹੁਲ ਨੇ ਨਵੰਬਰ ਦੋ ਹਜ਼ਾਰ ਚੌਵੀ ਵਿੱਚ ਪ੍ਰਸ਼ੰਸਕਾਂ ਨੂੰ ਆਪਣੀ ਪ੍ਰੈਗਨੈਂਸੀ ਬਾਰੇ ਦੱਸਿਆ ਸੀ। ਉਹਨਾਂ ਨੇ ਇੱਕ ਨੋਟ ਸਾਂਝਾ ਕੀਤਾ ਸੀ, ਜਿਸ ਦੇ ਵਿੱਚ ਲਿਖਿਆ ਸੀ, ਸਾਡਾ ਸੁੰਦਰ ਬਲੇਸਿੰਗ ਜਲਦ ਹੀ ਆ ਰਿਹਾ ਹੈ ਦੋ ਹਜ਼ਾਰ ਪੱਚੀ। ਹਾਲਾਂਕਿ ਅਭਿਨੇਤਰੀ ਨੇ ਆਪਣੀ ਡਿਲੀਵਰੀ ਡੇਟ ਦਾ ਖੁਲਾਸਾ ਨਹੀਂ ਕੀਤਾ ਸੀ, ਪਰ ਉਹਨਾਂ ਦੇ ਪਿਤਾ ਸੁਨੀਲ ਸ਼ੈਟੀ ਨੇ ਕੁਝ ਹਫ਼ਤੇ ਪਹਿਲਾਂ ਦੱਸਿਆ ਸੀ ਕਿ ਬੱਚੇ ਦਾ ਜਨਮ ਅਪ੍ਰੈਲ ਵਿੱਚ ਹੋਣ ਵਾਲਾ ਹੈ। ਤਾਂ ਇਸ ਦੌਰਾਨ ਸੁਨੀਲ ਸ਼ੈਟੀ ਨੇ ਨਾਨਾ ਬਣਨ ਤੇ ਆਪਣੀ ਖੁਸ਼ੀ ਨੂੰ ਵੀ ਪ੍ਰਗਟ ਕੀਤਾ। ਜਦੋਂ ਰਾਹੁਲ ਤੇ ਆਥੀਆ ਨੇ ਆਪਣੀ ਪੋਸਟ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਤਾਂ ਸੁਨੀਲ ਸ਼ੇਟੀ ਨੇ ਇਸ ਦੌਰਾਨ ਇਸ ਪੋਸਟ ਦੇ ਉੱਪਰ ਬਲੈਕ ਦਿਲ ਅਤੇ ਬੁਰੀ ਨਜ਼ਰ ਵਾਲੇ ਇਮੋਜੀ ਦੀ ਟਿੱਪਣੀ ਕੀਤੀ, ਤਾਂ ਜੋ ਬੱਚੀ ਨੂੰ ਬੁਰੀ ਨਜ਼ਰ ਤੋਂ ਬਚਾਇਆ ਜਾ ਸਕੇ। ਤਾਂ ਇਸ ਦੌਰਾਨ ਸੁਨੀਲ ਸ਼ੈਟੀ ਭਾਵੁਕ ਵੀ ਨਜ਼ਰ ਆਏ। ਬਾਲੀਵੁੱਡ ਅਦਾਕਾਰ Sonu Sood ਦੀ ਪਤਨੀ ਸੋਨਾਲੀ ਸੂਦ ਮੁੰਬਈ ਨਾਗਪੁਰ ਸਮਰਿੱਧੀ ਹਾਈਵੇ ਤੇ ਇੱਕ ਸੜਕ ਹਾਦਸੇ ਵਿੱਚ ਜ਼ਖਮੀ ਹੋ ਗਈ ਹੈ। ਹਾਲਾਂਕਿ ਨਜ਼ਦੀਕੀ ਸੂਤਰਾਂ ਦੇ ਅਨੁਸਾਰ ਹਾਦਸਾ ਗੰਭੀਰ ਨਹੀਂ ਸੀ ਅਤੇ ਉਹਨਾਂ ਦੀ ਹਾਲਤ ਇਸ ਵੇਲੇ ਸਥਿਰ ਹੈ, ਇਸ ਲਈ ਚਿੰਤਾ ਕਰਨ ਦੀ ਕੋਈ ਗੱਲ ਵੀ ਨਹੀਂ ਹੈ। ਰਿਪੋਰਟਾਂ ਦੇ ਅਨੁਸਾਰ ਇਸ ਹਾਦਸੇ ਦੇ ਵਿੱਚ ਸੋਨੂ ਦੀ ਭਾਬੀ ਵੀ ਜ਼ਖਮੀ ਹੋ ਗਈ ਹੈ ਅਤੇ ਦੋਵੇਂ ਇਸ ਸਮੇਂ ਨਾਗਪੁਰ ਦੇ ਐਲੈਕਸਿਸ ਹਸਪਤਾਲ ਦੇ ਵਿੱਚ ਇਲਾਜ ਅਧੀਨ ਨੇ। ਦੱਸਿਆ ਜਾ ਰਿਹਾ ਹੈ ਕਿ ਸੋਨੂ ਵੀ ਨਾਗਪੁਰ ਪਹੁੰਚ ਗਏ ਨੇ। ਸੋ ਕਿੰਨੀ ਸੱਟ ਲੱਗੀ ਹੈ, ਕਿਵੇਂ ਹਾਦਸਾ ਹੋਇਆ, ਫਿਲਹਾਲ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ। ਲਾਈਵ ਕਨਸਰਟ ਦੇ ਦੌਰਾਨ Sonu Nigam ਤੇ ਹੋਈ ਪੱਥਰਬਾਜ਼ੀ, ਬੇਕਾਬੂ ਭੀੜ ਨੇ ਮਚਾਇਆ ਹੰਗਾਮਾ। ਗਾਇਕ Sonu Nigam ਇੱਕ ਵਾਰ ਫਿਰ ਚਰਚਾ ਦੇ ਵਿੱਚ ਆਏ ਨੇ। ਦਰਅਸਲ ਦਿੱਲੀ ਦੇ ਵਿੱਚ ਉਹਨਾਂ ਦੇ ਲਾਈਵ ਕਨਸਰਟ ਦੇ ਦੌਰਾਨ ਦਰਸ਼ਕਾਂ ਨੇ ਉਹਨਾਂ ਤੇ ਪੱਥਰਬਾਜ਼ੀ ਕੀਤੀ। ਇਹ ਘਟਨਾ ਐਤਵਾਰ ਤੇਈ ਮਾਰਚ ਨੂੰ ਦਿੱਲੀ ਟੈਕਨੋਲੋਜੀਕਲ ਯੂਨੀਵਰਸਿਟੀ D T U ਦੇ ਐਜ਼ੀ ਫੈਸਟ ਦੋ ਹਜ਼ਾਰ ਪੱਚੀ ਪ੍ਰੋਗਰਾਮ ਦੇ ਵਿੱਚ ਵਾਪਰੀ, ਜਿੱਥੇ Sonu Nigam ਪਰਫਾਰਮ ਕਰ ਰਹੇ ਸਨ। Sonu Nigam ਆਪਣੀ ਪਰਫਾਰਮੈਂਸ ਦੇ ਰਹੇ ਸਨ ਤਾਂ ਅਚਾਨਕ ਦਰਸ਼ਕਾਂ ਦੇ ਇੱਕ ਬੇਕਾਬੂ ਸਮੂਹ ਨੇ ਸਟੇਜ ਵੱਲ ਪੱਥਰ ਅਤੇ ਬੋਤਲਾਂ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ। ਇਸ ਕਾਰਨ ਹੰਗਾਮਾ ਹੋ ਗਿਆ ਅਤੇ Sonu Nigam ਨੂੰ ਆਪਣਾ ਸ਼ੋਅ ਵਿਚਕਾਰ ਹੀ ਬੰਦ ਕਰਨਾ ਪਿਆ। ਇਹ ਸਮਾਗਮ ਲੱਖਾਂ ਵਿਦਿਆਰਥੀਆਂ ਦੀ ਮੌਜੂਦਗੀ ਵਿੱਚ ਹੋ ਰਿਹਾ ਸੀ ਅਤੇ ਪੱਥਰਬਾਜ਼ੀ ਹੋਣ ਦੇ ਕਾਰਨ ਗਾਇਕ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਇਸ ਦੌਰਾਨ Sonu Sood ਨੇ ਬੇਕਾਬੂ ਵਿਦਿਆਰਥੀਆਂ ਨੂੰ ਸ਼ਾਂਤ ਰਹਿਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਮੈਂ ਇੱਥੇ ਤੁਹਾਡੇ ਸਾਰਿਆਂ ਦੇ ਨਾਲ ਚੰਗਾ ਸਮਾਂ ਬਿਤਾਉਣ ਲਈ ਆਇਆ ਹਾਂ। ਮੈਂ ਨਹੀਂ ਸੀ ਕਹਿ ਰਿਹਾ ਕਿ ਤੁਹਾਨੂੰ ਮੌਜ ਮਸਤੀ ਨਹੀਂ ਕਰਨੀ ਚਾਹੀਦੀ, ਪਰ ਕਿਰਪਾ ਕਰਕੇ ਅਜਿਹਾ ਨਾ ਕਰੋ।
ਹਾਲਾਂਕਿ ਇਸ ਪੱਥਰਬਾਜ਼ੀ ਦੌਰਾਨ Sonu Nigam ਦੀ ਟੀਮ ਦੇ ਮੈਂਬਰ ਕੁਝ ਜ਼ਖਮੀ ਹੋ ਗਏ, ਪਰ ਇਸ ਦੇ ਬਾਵਜੂਦ Sonu Nigam ਨੇ ਸ਼ਾਂਤੀ ਬਣਾਏ ਰੱਖਣ ਦੀ ਕੋਸ਼ਿਸ਼ ਕੀਤੀ ਅਤੇ ਆਪਣਾ ਸ਼ੋਅ ਦੁਬਾਰਾ ਸ਼ੁਰੂ ਕੀਤਾ। ਇਸ ਘਟਨਾ ਤੋਂ ਬਾਅਦ Sonu Nigam ਦੇ ਪ੍ਰਸ਼ੰਸਕਾਂ ਨੇ ਵੀ ਉਸ ਦਾ ਸਮਰਥਨ ਕੀਤਾ ਅਤੇ ਉਸ ਤਰ੍ਹਾਂ ਹਿੰਸਕ ਵਿਵਹਾਰ ਦੀ ਵੀ ਨਿੰਦਾ ਕੀਤੀ।